ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਛੂਟਤ ਨਹੀਂ ਕੋਟ ਲਖ ਬਾਹੀ, ਨਾਮ ਜਪਤ ਤਹ ਪਾਰ ਪਰਾਹੀ। ਛੂਟਤ ਨਹੀਂ ਕੋਟ ਲਖ ਬਾਹੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਦਸਾਂ ਪਾਤਸ਼ਾਹੀਆਂ ਦੇ ਆਤਮਿਕ ਸਵਰੂਪ ਨਿਰੰਕਾਰ ਰੂਪ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਮੁਕੱਦਸ ਗੋਦ ਅੰਦਰ ਜੁੜ ਮਿਲ ਬੈਠੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਸੱਚੇ ਪਾਤਸ਼ਾਹ ਜੀ ਦੇ ਚਰਨਾਂ ਪਾਸ ਸੰਧਿਆ ਵੇਲੇ ਦੇ ਸੁੰਦਰ ਦੀਵਾਨ ਸਜ ਰਹੇ ਹਨ। ਆਪ ਜੀ ਹਾਜ਼ਰੀਆਂ ਭਰ ਕੇ ਲਾਹੇ ਪ੍ਰਾਪਤ ਕਰ ਰਹੇ ਹੋ। ਗੁਰਮੁਖ ਪਿਆਰਿਆਂ ਦੀ ਰਸਨਾ ਤੋਂ ਆਪ ਜੀ ਨੇ ਰਹਿਰਾਸ ਸਾਹਿਬ ਜੀ ਦੇ ਪਾਠ ਅਤੇ ਅੰਮ੍ਰਿਤਮਈ ਗੁਰਬਾਣੀ ਦੇ ਕੀਰਤਨ ਸਰਵਣ ਕੀਤੇ ਹਨ। ਲੜੀਵਾਰ ਸੁਖਮਨੀ ਸਾਹਿਬ ਜੀ ਦੀ ਕਥਾ ਵਿਚਾਰ ਸਰਵਣ ਕਰਨ ਦਾ ਸਤਿਗੁਰੂ ਜੀ ਨੇ ਸਮਾਂ ਬਖਸ਼ਿਸ਼ ਕੀਤਾ ਹੈ। ਗੁਰੂ ਕੀ ਬਾਣੀ ਦੀ ਵਿਚਾਰ ਸਰਵਣ ਕਰਕੇ ਆਪਣੇ ਜੀਵਨ ਦੀਆਂ ਅਮੋਲਕ ਘੜੀਆਂ ਨੂੰ ਸਫਲ ਬਣਾਈਏ। ਜਿੰਨੇ ਸਰੀਰ ਗੁਰੂ ਚਰਨਾਂ ਵਿੱਚ ਬੈਠੇ ਹਾਂ, ਆਪਣੀਆਂ ਮਨ ਚਿੱਤ ਬਿਰਤੀਆਂ ਇਕਾਗਰ ਕਰਦੇ ਹੋਏ ਸ਼ਰਧਾ ਤੇ ਭਾਵਨਾ ਦੇ ਨਾਲ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਆਪਣਾ ਸੀਸ ਝੁਕਾਓ। ਨੇਤਰ ਨੀਵੇਂ ਕਰਕੇ ਦੋਵੇਂ ਹੱਥ ਜੋੜ ਕੇ ਰਸਨਾ ਦੇ ਨਾਲ ਉਚਾਰਨ ਕਰੋ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਛੂਟਤ ਨਹੀਂ ਕੋਟ ਲਖ ਬਾਹੀ।
ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਬਖਸ਼ਿਸ਼ ਕਰ ਰਹੇ ਹਨ। ਸੁਖਮਨੀ ਸਾਹਿਬ ਜੀ ਦੀ ਦੂਸਰੀ ਅਸ਼ਟਪਦੀ ਦਾ ਤੀਸਰਾ ਪਦਾ ਹੈ, ਤੀਸਰੀ ਪੌੜੀ ਹੈ। ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਫਰਮਾਉਂਦੇ ਹਨ, ਛੂਟਤ ਨਹੀਂ ਕੋਟ ਲੱਖ ਬਾਹੀ। ਲੱਖਾਂ ਬਾਵਾਂ ਦਾ ਜ਼ੋਰ ਹੋਵੇ, ਇੰਜ ਕਹਿ ਲਈਏ ਕਿ ਲੱਖਾਂ ਭਰਾ ਨਾਲ ਆਸਰਾ ਦੇਣ ਵਾਲੇ ਖੜੇ ਹੋਣ, ਫਿਰ ਵੀ ਮਹਾਰਾਜ ਜੀ ਕਹਿੰਦੇ ਜਮਾਂ ਤੋਂ ਛੁੱਟ ਨਹੀਂ ਸਕੀਦਾ। ਦੁਨੀਆ ਦੀ ਕੋਈ ਵੀ ਤਾਕਤ ਮਨੁੱਖ ਨੂੰ ਜਮਾਂ ਤੋਂ ਨਹੀਂ ਛੁਡਾ ਸਕਦੀ। ਸੰਸਾਰ ਦੇ ਵਿੱਚ ਵੀ ਬੜੇ ਜੰਜਾਲ ਤੇ ਝਮੇਲੇ ਐਸੇ ਹੁੰਦੇ ਨੇ, ਬੜੀਆਂ ਬਿਪਤਾ ਔਕੜਾਂ ਮੁਸ਼ਕਲਾਂ ਅਜਿਹੀਆਂ ਹੁੰਦੀਆਂ ਨੇ ਜਿੱਥੇ ਇਹ ਸਾਰੇ ਆਸਰੇ ਫੇਲ ਹੋ ਜਾਂਦੇ ਨੇ।
ਮਹਾਰਾਜ ਜੀ ਕਹਿੰਦੇ ਉਹਨਾਂ ਜੰਜਾਲਾਂ ਤੋਂ, ਉਹਨਾਂ ਬਿਪਤਾਵਾਂ ਤੋਂ, ਉਹਨਾਂ ਮੁਸ਼ਕਲਾਂ ਤੋਂ ਮਨੁੱਖ ਛੁੱਟ ਨਹੀਂ ਸਕਦਾ, ਆਪਣੇ ਆਪ ਨੂੰ ਆਜ਼ਾਦ ਨਹੀਂ ਕਰ ਸਕਦਾ। ਬੇਸ਼ੱਕ ਜਿੰਨੇ ਮਰਜ਼ੀ ਆਸਰੇ ਹੋਣ, ਜਿੰਨੀਆਂ ਮਰਜ਼ੀ ਤਾਕਤਾਂ ਕੋਲ ਹੋਣ, ਉਹ ਬੱਝਿਆ ਹੀ ਰਹਿੰਦਾ ਉਹਨਾਂ ਦੇ ਵਿੱਚ। ਜਮਾਂ ਤੋਂ ਤਾਂ ਖਾਸ ਕਰਕੇ ਨਹੀਂ ਨਾ ਛੁੱਟ ਸਕਦਾ, ਕਿਉਂਕਿ ਉਹਨੀ ਤਕੜੇ ਪਾਏ ਹਾਥ। ਜਦੋਂ ਜਮਾਂ ਨੇ ਇੱਥੋਂ ਸੰਸਾਰ ਤੋਂ ਮਨੁੱਖ ਨੂੰ ਲੈ ਕੇ ਜਾਣਾ, ਉਹਨਾਂ ਨੇ ਬੜੇ ਤਕੜੇ ਹੱਥ ਪਾਏ ਹੋਣੇ ਐ, ਕੋਈ ਵੀ ਉਹਨਾਂ ਤੋਂ ਛੁਡਾ ਨਹੀਂ ਸਕਦਾ। ਸਤਿਗੁਰੂ ਸਾਹਿਬ ਜੀ ਨੇ ਬਾਣੀ ਵਿੱਚ ਹੋਰ ਥਾਂ ਵੀ ਜ਼ਿਕਰ ਕੀਤਾ ਹੈ। ਮਹਾਰਾਜ ਕਹਿੰਦੇ ਮਾਤ ਪਿਤਾ ਸੁਤ ਬੰਧਪ ਤਿਨ ਕਾ ਬਲ ਹੈ ਥੋਰਾ। ਇਹਨਾਂ ਦਾ ਮਹਾਰਾਜ ਜੀ ਕਹਿੰਦੇ ਜਿਹੜਾ ਬਲ ਹੈ ਨਾ, ਆਸਰਾ ਬੜਾ ਜ਼ਿਆਦਾ ਥੋੜਾ ਹੈ, ਬਹੁਤ ਕਮਜ਼ੋਰ ਆਸਰਾ ਹੈ। ਮਾਤ ਪਿਤਾ ਭਾਈ ਸੁਤ ਬੰਧਪ ਤਿਨ ਕਾ ਬਲ ਹੈ ਥੋਰਾ, ਅਨਕ ਰੰਗ ਮਾਇਆ ਕੇ ਪੇਖੇ ਕਿਛ ਸਾਥ ਨਾ ਚਾਲੈ ਭੋਰਾ। ਭੋਰਾ ਜਿੰਨਾ ਵੀ, ਰੱਤਾ ਜਿੰਨਾ ਵੀ ਇਹਨਾਂ ਦਾ ਆਸਰਾ ਨਾਲ ਨਿਭਣ ਵਾਲਾ ਨਹੀਂ। ਮਹਾਰਾਜ ਜੀ ਕਹਿੰਦੇ ਭਾਵੇਂ ਮਾਂ ਪਿਓ ਹੈ, ਭਾਵੇਂ ਸਕਾ ਭਰਾ ਹੈ, ਭਾਵੇਂ ਪੁੱਤਰ ਹੈ, ਚਾਹੇ ਰਿਸ਼ਤੇਦਾਰ, ਇਹਨਾਂ ਸਭਨਾਂ ਦਾ ਆਸਰਾ ਬਹੁਤ ਜ਼ਿਆਦਾ ਕਮਜ਼ੋਰ ਹੈ। ਜੇ ਅਸਲੀ ਤੇ ਮਜ਼ਬੂਤ ਆਸਰਾ ਹੈ, ਉਹ ਹੈ ਪਰਮੇਸ਼ਰ ਦੇ ਨਾਮ ਦਾ। ਸਤਿਗੁਰੂ ਸਾਹਿਬ ਜੀ ਪਰਮੇਸ਼ਰ ਦੇ ਨਾਮ ਦੀ ਹੀ ਤਾਕਤ ਮਹਾਤਮ ਜ਼ਿਕਰ ਕਰਦੇ ਨੇ। ਛੂਟਤ ਨਹੀਂ ਕੋਟ ਲੱਖ ਬਾਹੀ, ਲੱਖਾਂ ਬਾਹਾਂ ਦੇ ਜ਼ੋਰ ਹੁੰਦਿਆਂ ਵੀ ਜੀਵ ਛੁੱਟ ਨਹੀਂ ਸਕਦਾ। ਜਿਵੇਂ ਸਹਸਕ੍ਰਿਤੀ ਬਾਣੀ ਦੇ ਅੰਦਰ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਦ੍ਰਿਸ਼ਟਾਂਤ ਦਿੱਤਾ ਹੈ। ਪੁਰਾਤਨ ਗ੍ਰੰਥਾਂ ਦੇ ਅੰਦਰ ਵੀ ਇਹ ਸਾਖੀ ਆਉਂਦੀ ਹੈ। ਪਰੀਸ਼ਤ ਰਾਜਾ ਹੋਇਆ ਸਾਧ ਸੰਗਤ ਜੀ ਇੱਕ, ਇਹ ਜਿਹੜਾ ਅਰਜਨ ਹੋਇਆ ਨਾ ਪੰਜਾਂ ਪਾਂਡਵਾਂ ਦੇ ਵਿੱਚ, ਅਰਜਨ ਜੀ ਦਾ ਪੁੱਤਰ ਹੋਇਆ ਅਭਿਮਨੂ। ਅਭਿਮਨੂ ਦਾ ਪੁੱਤਰ ਅੱਗੇ ਇਹ ਪਰੀਸ਼ਤ ਰਾਜਾ ਹੋਇਆ ਹੈ। ਇਹ ਧਰਮੀ ਰਾਜਾ ਸੀ ਤੇ ਇਹਦੇ ਉੱਪਰ ਇਹ ਸੰਕਟ ਬਣ ਆਇਆ ਸੀ। ਘਟਨਾ ਕੀ ਬਣੀ ਕਿ ਇਹ ਸ਼ਿਕਾਰ ਖੇਡਣ ਵਾਸਤੇ ਜੰਗਲ ਵਿੱਚ ਚਲੇ ਗਿਆ ਤੇ ਇਹਦਾ ਜਿਹੜਾ ਸ਼ਿਕਾਰ ਇਹਦੀਆਂ ਨਜ਼ਰਾਂ ਤੋਂ ਪਾਸੇ ਹੋ ਗਿਆ। ਸ਼ਿਕਾਰ ਨੂੰ ਲੱਭਦਾ ਲੱਭਦਾ ਇੱਕ ਰਿਖੀ ਦੇ ਕੋਲ ਜਾ ਪਹੁੰਚਿਆ ਤੇ ਰਿਖੀ ਨੂੰ ਪੁੱਛਦਾ, ਉਹ ਵਿਭਾਂਡਵ ਰਿਖੀ ਉਹਦਾ ਨਾਮ ਆਉਂਦਾ, ਸ੍ਰਿੰਗੀ ਰਿਸ਼ੀ ਕਰਕੇ ਵੀ ਉਹਨੂੰ ਕਿਹਾ ਜਾਂਦਾ ਹੈ। ਉਹ ਸਮਾਧੀ ਲਾਈ ਬੈਠਾ ਸੀ ਤੇ ਉਹਨੂੰ ਜਾ ਕੇ ਪੁੱਛਦਾ ਇਹ ਪਰੀਸ਼ਤ ਰਾਜਾ ਵੀ ਤੂੰ ਮੇਰਾ ਸ਼ਿਕਾਰ ਤਾਂ ਨਹੀਂ ਵੇਖਿਆ? ਉਹ ਬੋਲਿਆ ਨਹੀਂ, ਕਿਉਂਕਿ ਉਹ ਸਮਾਧੀ ਲੀਨ ਸੀ। ਇਹਨੇ ਤਿੰਨ ਚਾਰ ਵਾਰ ਬੁਲਾਇਆ ਤੇ ਉਹ ਨਾ ਬੋਲਿਆ ਤੇ ਉੱਥੇ ਮਰਿਆ ਹੋਇਆ ਸੱਪ ਪਿਆ ਸੀ ਤੇ ਇਸ ਪਰੀਸ਼ਤ ਰਾਜੇ ਨੇ ਸ੍ਰਿੰਗੀ ਰਿਸ਼ੀ ਦੇ ਗਲ ਦੇ ਵਿੱਚ ਮਰਿਆ ਹੋਇਆ ਸੱਪ ਪਾ ਦਿੱਤਾ।
ਜਦੋਂ ਉਸ ਦੇ ਪੁੱਤਰ ਨੇ, ਰਿਖੀ ਦੇ ਪੁੱਤਰ ਨੇ ਵੇਖਿਆ ਵੀ ਮੇਰੇ ਪਿਤਾ ਦੇ ਗਲ ਵਿੱਚ ਕਿਸੇ ਨੇ ਇਹ ਸੱਪ ਪਾ ਦਿੱਤਾ ਮਰਿਆ ਹੋਇਆ, ਆਪਣੇ ਪਿਤਾ ਦਾ ਨਿਰਾਦਰ ਜਾਣ ਕੇ ਉਹਨੇ ਸਰਾਪ ਦੇ ਦਿੱਤਾ ਵੀ ਜਿਸ ਵੀ ਬੰਦੇ ਨੇ ਇਹ ਸਰਪ ਮਰਿਆ ਹੋਇਆ ਗਲ ਵਿੱਚ ਪਾਇਆ ਨਾ, ਉਹਦੀ ਤਸ਼ਕ ਨਾਗ ਲੜ ਕੇ ਤੇ ਸੱਤਾਂ ਦਿਨਾਂ ਦੇ ਅੰਦਰ ਹੀ ਮੌਤ ਹੋ ਜੇ। ਜਦੋਂ ਇਹ ਸਰਾਪ ਦੇ ਦਿੱਤਾ ਤੇ ਸ੍ਰਿੰਗੀ ਰਿਖੀ ਨੂੰ ਪਤਾ ਲੱਗਿਆ, ਆਪਣੇ ਪੁੱਤਰ ਨੂੰ ਕਿਹਾ ਵੀ ਤੂੰ ਐਸਾ ਨਹੀਂ ਸੀ ਕਰਨਾ, ਹੁਣ ਤੇਰਾ ਇਹ ਬਚਨ ਪੂਰਾ ਹੋਵੇਗਾ ਤੇ ਉਹਦੀ ਹੁਣ ਤਸ਼ਕ ਨਾਗ ਦੇ ਨਾਲ ਹੀ ਮੌਤ ਹੋਵੇਗੀ। ਤੇ ਚਲੋ ਇਹ ਬਚਨ ਤਾਂ ਹੁਣ ਛੱਡਿਆ ਗਿਆ ਹੈ ਤੇ ਆਪਾਂ ਰਾਜੇ ਤੱਕ ਖਬਰ ਪਹੁੰਚਾ ਦਈਏ, ਕਿਉਂਕਿ ਉਹ ਧਰਮੀ ਰਾਜਾ ਹੈ। ਤੇ ਪ੍ਰੀਸ਼ਤ ਰਾਜੇ ਨੂੰ ਸੁਨੇਹਾ ਪਹੁੰਚਾ ਦਿੱਤਾ ਵੀ ਤੇਰੀ ਤਸ਼ਕ ਨਾਗ ਲੜਨ ਦੇ ਨਾਲ ਮੌਤ ਹੋ ਜਾਣੀ ਹੈ। ਉਹ ਕਹਿੰਦਾ ਮੈਂ ਰਾਜਾ ਹਾਂ, ਚਲੋ ਕੋਈ ਨਹੀਂ, ਪ੍ਰਬੰਧ ਮੈਂ ਕਰਾਂਗਾ। ਤੇ ਉਹਨੇ ਬਹੁਤ ਵੱਡਾ ਪ੍ਰਬੰਧ ਕੀ ਕੀਤਾ, ਕਹਿੰਦੇ ਪਾਣੀ ਦੇ ਵਿੱਚ ਸ਼ੀਸ਼ ਮਹਿਲ ਤਿਆਰ ਕਰਵਾਇਆ, ਚਾਰੇ ਪਾਸੇ ਸੂਰਮੇ ਖੜ੍ਹੇ ਕਰ ਦਿੱਤੇ, ਫੌਜਾਂ ਲਗਾ ਦਿੱਤੀਆਂ ਗਈਆਂ, ਤਕੜਾ ਪਹਿਰਾ ਲਾ ਦਿੱਤਾ ਕਿ ਮੇਰੇ ਤੱਕ ਹਵਾ ਵੀ ਨਾ ਆ ਸਕੇ, ਪੁੱਛ ਕੇ ਆਵੇ ਹਵਾ ਵੀ ਅੱਗੇ, ਕੀੜੀ ਤੱਕ ਨਹੀਂ ਜਿੱਥੇ ਪਹੁੰਚ ਸਕਦੀ। ਪਾਣੀ ਦੀਆਂ ਲਹਿਰਾਂ ਦੇ ਵਿੱਚ ਇਹ ਜਿਹੜਾ ਸ਼ੀਸ਼ ਮਹਿਲ ਤਿਆਰ ਕਰਵਾਇਆ ਤੇ ਵਿੱਚ ਮਹਾਭਾਰਤ ਦੇ ਜਿਹੜੇ ਪਾਠ ਸ਼ੁਰੂ ਕਰਵਾ ਦਿੱਤੇ, ਸ੍ਰੀ ਮਦ ਭਾਗਵਤ ਗੀਤਾ ਦੀ ਬਾਣੀ ਦੇ ਪਾਠ ਸ਼ੁਰੂ ਕਰਵਾ ਦਿੱਤੇ, ਜੋ ਵੀ ਗ੍ਰੰਥ ਸਨ ਉਹਨਾਂ ਦਾ ਪਾਠ ਇਹਨੇ ਜਪ ਤਪ ਸ਼ੁਰੂ ਕਰਵਾ ਦਿੱਤਾ ਆਪਣੀ ਰੱਖਿਆ ਵਾਸਤੇ। ਗੁਰੂ ਅਰਜਨ ਦੇਵ ਸਾਹਿਬ ਜੀ ਨੇ ਉਸ ਸਾਰੀ ਘਟਨਾ ਦਾ ਸੰਕੇਤ ਦਿੱਤਾ ਹੈ ਗੁਰਬਾਣੀ ਅੰਦਰ। ਮਹਾਰਾਜ ਕਹਿੰਦੇ ਬਹੁ ਯਤਨ ਕਰਤਾ ਬਲਵੰਤ ਕਾਰੀ, ਸੇਵੰਤ ਸੂਰਾ ਚਤੁਰ ਦਿਸ ਹੈ, ਬਿਖਮ ਥਾਨ ਬਸੰਤ ਉੱਚ ਹੈ, ਨਹਿ ਸਿਮਰੰਤ ਮਰਣੰ ਕਦੰਚ ਹੈ, ਹੋਵੰਤ ਆਗਿਆ ਭਗਵਾਨ ਪੁਰਖ ਹੈ, ਨਾਨਕ ਕੀਟੀ ਸਾਸ ਅਕਰਖ ਤੇ। ਬਹੁਤ ਯਤਨ ਕਰਤਾ ਬਲਵੰਤਕਾਰੀ, ਕਹਿੰਦੇ ਬੜੇ ਬਲ ਵਾਲਾ ਜਿਹੜਾ ਇਹ ਰਾਜਾ ਪ੍ਰੀਸ਼ਤ ਬੜੇ ਯਤਨ ਕਰਦਾ ਮੌਤ ਤੋਂ ਬਚਣ ਦੇ ਵੀ ਮੈਨੂੰ ਮੌਤ ਨਹੀਂ ਆ ਸਕਦੀ। ਕਹਿੰਦੇ ਸੇਵੰਤ ਸੂਰਾ ਚਤੁਰ ਦਿਸ ਹੈ, ਚਾਰੇ ਦਿਸ਼ਾਵਾਂ ਤੇ ਇਹਨੇ ਸੂਰਮੇ ਖੜ੍ਹੇ ਕਰ ਦਿੱਤੇ ਨੇ ਆਪਣੇ ਮਹਿਲ ਦੇ ਆਲੇ ਦੁਆਲੇ ਕਿ ਮੇਰੇ ਤੱਕ ਕੋਈ ਨਾ ਪਹੁੰਚ ਸਕੇ। ਤੇ ਫਿਰ ਕਹਿੰਦੇ ਬਿਖਮ ਥਾਨ ਬਸੰਤ ਉੱਚ ਹੈ, ਵਸਦਾ ਉੱਚੀ ਜਗ੍ਹਾ ਤੇ ਬੜਾ ਕਠਿਨ ਥਾਂ ਹੈ ਜਿੱਥੇ ਕੋਈ ਵੀ ਨਹੀਂ ਪਹੁੰਚ ਸਕਦਾ। ਨਹਿ ਸਿਮਰੰਤ ਮਰਣੰ ਕਦੰਚ ਹੈ, ਕਹਿੰਦੇ ਮੌਤ ਚੇਤੇ ਹੀ ਨਹੀਂ ਇਹਦੇ, ਮੌਤ ਨੂੰ ਹੀ ਭੁੱਲ ਗਿਆ ਕਿ ਮੇਰੇ ਤੱਕ ਮੌਤ ਕਿਵੇਂ ਆ ਸਕਦੀ ਹੈ, ਮੇਰਾ ਤਾਂ ਤਕੜਾ ਪ੍ਰਬੰਧ ਹੈ, ਕੋਈ ਵੀ ਮੇਰੇ ਤੱਕ ਨਹੀਂ ਆ ਸਕਦਾ ਮਾਰਨ ਵਾਸਤੇ। ਸਤਿਗੁਰੂ ਸਾਹਿਬ ਜੀ ਕਹਿੰਦੇ ਹੋਵੰਤ ਆਗਿਆ ਭਗਵਾਨ ਪੁਰਖ ਹੈ, ਜਦੋਂ ਪਰਮੇਸ਼ਰ ਦੀ ਆਗਿਆ ਹੋ ਗਈ ਨਾ ਤੇ ਫਿਰ ਇੱਕ ਕੀੜੀ ਦੇ ਨਾਲ ਵੀ ਸਵਾਸ ਨਾਸ਼ ਹੋ ਸਕਦੇ ਹੈ। ਨਾਨਕ ਕੀਟੀ ਸਾਸ ਅਕਰਖ ਤੇ, ਇੱਕ ਕੀੜੀ ਵੀ ਸਾਹ ਖਿੱਚ ਸਕਦੀ ਜਦੋਂ ਪਰਮੇਸ਼ਰ ਦੀ ਆਗਿਆ ਹੋ ਜਾਏ।
ਉਦੋਂ ਫਿਰ ਕੋਈ ਨਹੀਂ ਬਚਾ ਸਕਦਾ। ਜਿਸ ਕੀ ਪੂਜੈ ਔਧ ਤਿਸੈ ਕੌਣ ਰਾਖਈ। ਜਿਹਦੀ ਉਮਰ ਹੀ ਪੂਰੀ ਹੋ ਜਾਏ ਉਹਨੂੰ ਵੀ ਭਲਾ ਮਹਾਰਾਜ ਕਹਿੰਦੇ ਕੋਈ ਰੱਖ ਸਕਦਾ? ਕੋਈ ਵੀ ਨਹੀਂ ਰੱਖ ਸਕਦਾ। ਭਾਵੇਂ ਸੰਗੀਆਂ ਸਾਥੀਆਂ ਦੇ ਵਿੱਚ ਬੈਠਾ ਗੱਲਾਂ ਮਾਰ ਰਿਹਾ ਹੋਵੇ, ਜਮਾਂ ਨੇ ਉੱਥੋਂ ਵੀ ਫੜ ਕੇ ਲੈ ਜਾਣਾ, ਸਰੀਰ ਹੀ ਰਹਿ ਜਾਣਾ ਹੈ। ਔਰ ਸੱਜਣਾ ਬੇਲੀਆਂ ਦੇ ਵਿੱਚ ਸੂਖਸ਼ਮ ਸਰੀਰ ਨੂੰ ਜਮਾਂ ਨੇ ਪਕੜ ਕੇ ਲੈ ਜਾਣਾ। ਤੇ ਇਹ ਪ੍ਰੀਸ਼ਿਤ ਰਾਜਾ ਆਪਣੀ ਮੌਤ ਹੀ ਭੁੱਲ ਚੁੱਕਿਆ। ਤੇ ਤਸ਼ਕ ਨਾਗ ਜਦੋਂ ਹਫ਼ਤਾ ਪੂਰਾ ਹੋ ਗਿਆ ਨਾ, ਤੇ ਜਿਹੜੇ ਸ੍ਰੀਮਦ ਭਗਵਤ ਗੀਤਾ ਦੇ ਪਾਠ ਸ਼ੁਰੂ ਕਰਾਏ ਸੀ, ਭੋਗ ਪੈਣ ਲੱਗਾ ਤੇ ਇਹਨੇ ਕਿਹਾ ਚਲੋ ਫੁੱਲਾਂ ਦੀਆਂ ਮਾਲਾ ਬਣਾ ਕੇ ਤੇ ਭੇਟ ਕਰਾਂ ਮੈਂ। ਤੇ ਮਾਲੀ ਤੋਂ ਬੁੱਕ ਕਰਵਾ ਲਏ ਫੁੱਲਾਂ ਦੇ ਹਾਰ। ਤੇ ਜਦੋਂ ਉਹ ਮਾਲੀ ਫੁੱਲ ਲੈ ਕੇ ਆ ਰਿਹਾ ਤੇ ਤਸ਼ਕ ਨਾਗ ਵਿੱਚ ਕੀੜੇ ਦਾ ਰੂਪ ਧਾਰਨ ਕਰਕੇ ਬੈਠਾ ਹੋਇਆ। ਜਦੋਂ ਹਾਰ ਲਿਆ ਕੇ ਦਿੱਤੇ ਅੱਗੇ ਤੇ ਰਾਜੇ ਨੇ ਕਿਹਾ ਲਿਆਓ ਖਾਂ ਇਹਨਾਂ ਦੀ ਸੁਗੰਧੀ ਵੇਖੀਏ ਕਿੰਨੀ ਕੁ ਹੈ। ਜਦੋਂ ਸੁਗੰਧੀ ਵੇਖਣ ਲੱਗਾ ਤੇ ਉਹ ਤਸ਼ਕ ਨਾਗ ਨਾਸਾਂ ਦੇ ਵਿੱਚ ਹੀ ਵੜ ਕੇ ਤੇ ਉਹਨੇ ਸਵਾਸ ਖਿੱਚ ਲਏ। ਨਾਨਕ ਕੀਟੀ ਸਾਸ ਕਰਖ ਤੇ, ਇੱਕ ਕੀੜੀ ਦੇ ਰਾਹੀਂ ਹੀ ਸਵਾਸ ਖਿੱਚੇ ਗਏ। ਜਿਵੇਂ ਹਾਥੀ ਵੇਖੋ ਕਿੰਨਾ ਵੱਡਾ ਤਾਕਤਵਰ ਹੁੰਦਾ ਤੇ ਉਹਦੀ ਮੌਤ ਕਿਹਦੇ ਨਾਲ ਹੁੰਦੀ ਹੈ? ਇੱਕ ਕੀੜੀ ਕਰਕੇ। ਇੱਕ ਭੂਰੀ ਕੀੜੀ ਜ਼ਹਿਰੀਲੀ ਜਦੋਂ ਹਾਥੀ ਨੂੰ ਡੰਗ ਮਾਰਦੀ ਹੈ ਨਾ, ਤੇ ਉਹਦੀ ਜ਼ਹਿਰ ਚੜ੍ਹ ਜਾਂਦੀ ਹੈ ਹਾਥੀ ਨੂੰ ਤੇ ਉਹਨੂੰ ਬੁਖਾਰ ਹੋ ਜਾਂਦਾ ਹੈ। ਹਾਥੀ ਜ਼ਿਆਦਾਤਰ ਬੁਖਾਰ ਹੋਣ ਦੇ ਨਾਲ ਹੀ ਮਰਦਾ ਹੈ। ਇੱਕ ਭੂਰੀ ਕੀੜੀ ਲੜਨੇ ਕਰਕੇ ਬੁਖਾਰ ਹੁੰਦਾ ਤੇ ਉਹਦੇ ਨਾਲ ਉਹਦੀ ਮੌਤ ਹੋ ਜਾਂਦੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਵੇਖੋ ਜਦੋਂ ਪਰਮੇਸ਼ਰ ਵਾਹਿਗੁਰੂ ਦੀ ਆਗਿਆ ਆ ਜਾਏ ਨਾ, ਤੇ ਜਮਾਂ ਦਾ ਜਦੋਂ ਹੱਥ ਪੈਂਦਾ ਉੱਥੇ ਕੋਈ ਵੀ ਨਹੀਂ ਬਚਾ ਸਕਦਾ। ਜਮਾਂ ਦੇ ਪਾਸੋਂ ਬਚਾਉਣ ਵਾਲਾ ਹੈ ਤਾਂ ਕੇਵਲ ਪਰਮੇਸ਼ਰ ਵਾਹਿਗੁਰੂ ਹੈ, ਹੋਰ ਕੋਈ ਵੀ ਨਹੀਂ। ਇਸ ਪੌੜੀ ਤੋਂ ਸਹਿਸਕ੍ਰਿਤੀ ਦੇ ਵਿੱਚ ਜਿਹੜੀ ਇਹ ਪੌੜੀ ਹੈ, ਇਹ ਤੋਂ ਪਹਿਲਾਂ ਵੀ ਇੱਕ ਦ੍ਰਿਸ਼ਟਾਂਤ ਮਹਾਰਾਜ ਜੀ ਨੇ ਦਿੱਤਾ, ਉਹ ਦਿੱਤਾ ਹੈ ਕਿ ਜਿਹਨੂੰ ਪਰਮਾਤਮਾ ਰੱਖਣਾ ਚਾਹਵੇ ਉਹਨੂੰ ਕੋਈ ਮਾਰ ਨਹੀਂ ਸਕਦਾ। ਇਸ ਦਾ ਭਾਵ ਸੀ ਕਿ ਜਿਹਨੂੰ ਮਾਰਨਾ ਚਾਹਵੇ ਉਹਨੂੰ ਕੋਈ ਬਚਾ ਨਹੀਂ ਸਕਦਾ। ਉਸ ਦਾ ਭਾਵ ਹੈ ਜਿਹਨੂੰ ਰੱਖਣਾ ਚਾਹਵੇ ਉਹਨੂੰ ਕੋਈ ਦੁਨੀਆ ਦੀ ਤਾਕਤ ਮਾਰ ਨਹੀਂ ਸਕਦੀ। ਮਹਾਰਾਜ ਜੀ ਨੇ ਉਸ ਦਾ ਜ਼ਿਕਰ ਕੀਤਾ, ਕਹਿੰਦੇ ਮ੍ਰਿਗੀ ਪੇਖੰਤ ਬਧਿਕ ਪ੍ਰਹਾਰੇਣ ਲਖ ਆਵਦ ਹੈ, ਅਹੋ ਜਸ ਰਖੇਨ ਗੋਪਾਲ ਹੈ, ਨਾਨਕ ਰੋਮ ਨਾ ਛੇਦਿਅਤੇ। ਕਹਿੰਦੇ ਮਾਰਨ ਦੀ ਗੱਲ ਦੂਰ ਦੀ ਰਹੀ, ਕੋਈ ਰੋਮ ਵਾਲ ਵੀ ਵਿੰਗਾ ਨਹੀਂ ਕਰ ਸਕਦਾ ਜਦੋਂ ਪਰਮੇਸ਼ਰ ਰੱਖਿਆ ਕਰਨ ਵਾਲਾ ਹੋਵੇ। ਮ੍ਰਿਗੀ ਪੇਖੰਤ ਬੱਧਿਕ, ਇੱਕ ਸ਼ਿਕਾਰੀ ਨੇ ਹਿਰਨ ਨੂੰ ਵੇਖਿਆ ਸ਼ਿਕਾਰ ਕਰਨ ਵਾਸਤੇ ਮਾਰਨ ਲੱਗਾ ਤੇ ਉਹ ਜਿਹੜੀ ਮਿਰਗ ਹੈ ਹਿਰਨ, ਉਸ ਨੇ ਬੱਚੇ ਨੂੰ ਜਨਮ ਦੇਣਾ ਸੀ। ਤੇ ਜਦੋਂ ਵੇਖਿਆ ਕਿ ਸ਼ਿਕਾਰੀ ਨੇ ਮੈਨੂੰ ਮਾਰ ਦੇਣਾ ਹੈ ਤੇ ਪ੍ਰਮਾਤਮਾ ਵਾਹਿਗੁਰੂ ਦੇ ਅੱਗੇ ਉਹਨੇ ਜਿਵੇਂ ਵੀ ਹੋ ਸਕੀ ਬੇਨਤੀ ਕੀਤੀ, ਪਰਮੇਸ਼ਰ ਮੇਰੀ ਰੱਖਿਆ ਕਰ। ਇਹ ਮਤਾਂ ਸੋਚੀਏ ਕਿ ਅਰਦਾਸ ਅਸੀਂ ਮਨੁੱਖ ਹੀ ਕਰ ਸਕਦੇ ਹਾਂ, ਹਰੇਕ ਪਸ਼ੂ ਪੰਛੀ ਜੀਵ ਜੰਤੂ ਜਦੋਂ ਉਹਨਾਂ ਤੇ ਬਿਪਤਾ ਪੈਂਦੀ ਉਹ ਵੀ ਅਰਦਾਸਾਂ ਬੇਨਤੀਆਂ ਕਰਦੇ ਨੇ। ਉਹ ਵੱਖਰੀ ਗੱਲ ਹੈ ਕਿ ਸਾਨੂੰ ਉਹਨਾਂ ਦੀ ਭਾਸ਼ਾ ਨਹੀਂ ਆਉਂਦੀ, ਸਾਨੂੰ ਸਮਝ ਨਹੀਂ ਲੱਗਦਾ ਕਿ ਉਹ ਕੀ ਕਹਿੰਦੇ ਆ, ਪਰ ਕਹਿੰਦੇ ਤਾਂ ਕੁਝ ਜ਼ਰੂਰ ਹੈ ਨਾ। ਜਿਵੇਂ ਕਿਸੇ ਕੁੱਤੇ ਨੂੰ ਕੋਈ ਸੋਟੀ ਲੈ ਕੇ ਮਾਰੇ, ਉਹ ਅੱਗੋਂ ਭੌਂਕਦਾ, ਕੁਝ ਤਾਂ ਕਹਿੰਦਾ ਹੋਵੇਗਾ ਵੀ ਮੈਂ ਤੇਰਾ ਕੀ ਵਿਗਾੜਿਆ, ਮੈਨੂੰ ਕੁੱਟਣ ਡਿਆ ਵਾਂ। ਪਰ ਆਪਾਂ ਨੂੰ ਭਾਸ਼ਾ ਨਹੀਂ ਉਹਦੀ ਆਉਂਦੀ ਤੇ ਆਪਾਂ ਨਹੀਂ ਸਮਝ ਸਕਦੇ। ਇਸੇ ਤਰ੍ਹਾਂ ਉਹ ਮਿਰਗ ਨੇ, ਹਿਰਨ ਨੇ ਬੇਨਤੀ ਕੀਤੀ, ਪਰਮੇਸ਼ਰ ਮੇਰੀ ਰੱਖਿਆ ਕਰ। ਤੇ ਇਸ ਸ਼ਿਕਾਰੀ ਨੇ ਪਤਾ ਕਿੱਡਾ ਵੱਡਾ ਪ੍ਰਬੰਧ ਕੀਤਾ, ਇੱਕ ਪਾਸੇ ਆਪ ਖੜਾ ਹੈ ਤੀਰ ਦਾ ਨਿਸ਼ਾਨਾ ਵਿੰਨ ਕੇ, ਦੂਸਰੇ ਪਾਸੇ ਨੇ ਜਾਲੀ ਲਾ ਦਿੱਤੀ ਹੈ, ਇੱਕ ਪਾਸੇ ਇਹਨੇ ਅੱਗ ਬਾਲ ਦਿੱਤੀ ਹੈ ਤੇ ਚੌਥੇ ਪਾਸੇ ਇਹਨੇ ਕੁੱਤਾ ਖੜਾ ਕਰ ਦਿੱਤਾ ਹੈ। ਚਾਰੇ ਰਸਤੇ ਬੰਦ ਕਰ ਦਿੱਤੇ ਹੈ, ਵਿਚਕਾਰ ਘੇਰੇ ਦੇ ਵਿੱਚ ਹਿਰਨ ਨੂੰ ਲੈ ਲਿਆ। ਜਦੋਂ ਪਰਮੇਸ਼ਰ ਅੱਗੇ ਬੇਨਤੀ ਕੀਤੀ ਹਿਰਨ ਨੇ, ਤੇ ਸਤਿਗੁਰੂ ਸਾਹਿਬ ਜੀ ਕਹਿੰਦੇ ਪਰਮੇਸ਼ਰ ਨੇ ਉਸ ਦੀ ਬੇਨਤੀ ਮੰਨੀ ਤੇ ਬਹੁਤ ਤੇਜ਼ ਹਨੇਰੀ ਆਈ। ਹਨੇਰੀ ਆਉਣ ਦੇ ਨਾਲ ਜਾਲੀ ਲੱਗੀ ਹੋਈ ਸੀ ਜਿਹੜੀ ਉਹ ਪੁੱਟੀ ਗਈ ਤੇ ਅੱਗ ਦੇ ਉੱਪਰ ਡਿੱਗ ਪਈ, ਜਾਲੀ ਸੜ ਗਈ, ਇੱਕ ਰਸਤਾ ਸਾਫ਼ ਹੋ ਗਿਆ। ਹਨੇਰੀ ਆਉਣ ਤੋਂ ਬਾਅਦ ਮੀਂਹ ਪਿਆ, ਬਾਰਿਸ਼ ਹੋਣੀ ਸ਼ੁਰੂ ਹੋਈ, ਬਾਰਿਸ਼ ਕਰਕੇ ਜਿਹੜੀ ਅੱਗ ਸੀ ਉਹ ਵੀ ਬੁਝ ਗਈ, ਦੋ ਰਸਤੇ ਖਾਲੀ ਹੋ ਗਏ। ਤੇ ਤੀਸਰੇ ਪਾਸੇ ਜਿੱਥੇ ਆਪ ਖੜਾ ਹੋਇਆ ਸੀ ਉੱਥੇ ਹੀ ਸਾਧ ਸੰਗਤ ਜੀ ਇੱਕ ਖੁੱਡ ਸੀ ਘਾਹ ਦੇ ਵਿੱਚ, ਜਦੋਂ ਪਾਣੀ ਪਿਆ ਤੇ ਸੱਪ ਨਿਕਲਿਆ ਉੱਥੋਂ। ਸੱਪ ਨੇ ਨਿਕਲ ਕੇ ਇਸ ਸ਼ਿਕਾਰੀ ਦੇ ਪੈਰ ਤੇ ਡੰਗ ਮਾਰਿਆ ਤੇ ਡੰਗ ਵੱਜਿਆ ਜਦੋਂ ਇਹਦੇ ਸ਼ਿਕਾਰੀ ਦੇ ਪੈਰ ਤੇ, ਇਹਦੇ ਹੱਥੋਂ ਤੀਰ ਛੁੱਟਿਆ ਤੇ ਕੁੱਤੇ ਦੇ ਮੱਥੇ 'ਚ ਜਾ ਕੇ ਵੱਜ ਗਿਆ। ਕੁੱਤਾ ਵੀ ਮਰ ਗਿਆ, ਸ਼ਿਕਾਰੀ ਵੀ ਮਰ ਗਿਆ, ਅੱਗ ਵੀ ਬੁਝ ਗਈ, ਜਾਲੀ ਵੀ ਸੜ ਗਈ, ਸਾਰੇ ਰਸਤੇ ਖਾਲੀ ਹੋ ਗਏ। ਗੁਰੂ ਅਰਜਨ ਦੇਵ ਸਾਹਿਬ ਜੀ ਕਹਿੰਦੇ ਅਹੋ, ਅਹੋ ਦਾ ਭਾਵ ਹੈ ਅਚਰਜ। ਕਹਿੰਦੇ ਬੜੀ ਹੈਰਾਨੀ ਦੀ ਗੱਲ ਹੈ, ਅਹੋ ਜਸ ਰਖੇਨ ਗੋਪਾਲ ਹੈ। ਕਹਿੰਦੇ ਕਿੱਡਾ ਵੱਡਾ ਜਸ ਹੈ ਪਰਮੇਸ਼ਰ ਵਾਹਿਗੁਰੂ ਦਾ। ਕਹਿੰਦੇ ਉਹ ਰੱਖਿਆ ਕੀਤੀ ਧਰਤੀ ਦੀ ਪਾਲਣਾ ਕਰਨ ਵਾਲੇ ਪਰਮੇਸ਼ਰ ਨੇ ਉਸ ਮਿਰਗ ਦੀ। ਨਾਨਕ ਰੋਮ ਨਾ ਛੇਦਿਅਤੇ, ਮਿਰਗ ਦਾ ਵਾਲ ਵੀ ਵਿੰਗਾ ਨਹੀਂ ਕਰ ਸਕਿਆ ਸ਼ਿਕਾਰੀ। ਵੇਖੋ ਚਾਰੇ ਰਸਤੇ ਬੰਦ ਸੀ ਤੇ ਪਰਮੇਸ਼ਰ ਨੇ ਆ ਕੇ ਬਚਾ ਲਿਆ। ਜਿਸ ਨੂੰ ਰੱਖੈ ਆਪ ਤਿਸ ਕੋਇ ਨਾ ਮਾਰਈ, ਜਿਹਨੂੰ ਪਰਮਾਤਮਾ ਰੱਖੇ ਉਹਨੂੰ ਕੋਈ ਮਾਰ ਨਹੀਂ ਸਕਦਾ, ਤੇ ਜਿਹਨੂੰ ਉਹ ਮਾਰਨਾ ਚਾਹਵੇ ਤਿਸੈ ਕੌਣ ਰੱਖਈ, ਉਹਨੂੰ ਭਲਾ ਕੌਣ ਰੱਖ ਸਕਦਾ, ਕੋਈ ਵੀ ਨਹੀਂ। ਇਸ ਕਰਕੇ ਭਾਈ ਪਰਮੇਸ਼ਰ ਵਾਹਿਗੁਰੂ ਦਾ ਨਾਮ ਹੀ ਐਸਾ ਹੈ। ਸਤਿਗੁਰੂ ਜੀ ਜ਼ਿਕਰ ਕਰਦੇ ਹਨ, ਛੂਟਤ ਨਹੀਂ ਕੋਟ ਲੱਖ ਬਾਹੀ, ਲੱਖਾਂ ਤਾਕਤਾਂ ਮਨੁੱਖ ਭਾਵੇਂ ਤੇਰੇ ਕੋਲੇ ਹੋਣ, ਤੂੰ ਆਪਣੀਆਂ ਬਿਪਤਾ ਤੋਂ ਜਮਾਂ ਤੋਂ ਛੁੱਟ ਨਹੀਂ ਸਕਦਾ ਹੈ।
ਨਾਮ ਜਪਤ ਤਹ ਪਾਰ ਪਰਾਹੀ।
ਹਾਂ, ਜੇਕਰ ਤੂੰ ਨਾਮ ਜਪਣ ਲੱਗ ਜਾਵੇਂ ਤੇ ਪਾਰ ਪੈ ਜਾਵੇਂਗਾ, ਜਮਾਂ ਨੇ ਤੈਨੂੰ ਫੜਨਾ ਨਹੀਂ, ਜਮ ਸਗੋਂ ਤੇਰੇ ਤੋਂ ਡਰਨਗੇ।
ਧਰਮ ਰਾਏ ਦਰ ਕਾਗਦ ਫਾਰੇ, ਜਨ ਨਾਨਕ ਲੇਖਾ ਸਮਝਾ। ਜਦੋਂ ਲੇਖਾ ਜੇਖਾ ਲੇਖਾ ਜੋਖਾ ਕਲੀਅਰ ਹੋ ਜਾਏ ਨਾ, ਫੇਰ ਮਹਾਰਾਜ ਜੀ ਕਹਿੰਦੇ ਜਮਦੂਤ ਨਹੀਂ ਤੈਨੂੰ ਫੜ ਸਕਦੇ, ਧਰਮ ਰਾਜਾ ਨਹੀਂ ਆਪਣੇ ਕੋਲ ਬੁਲਾ ਸਕਦਾ, ਕਿਉਂਕਿ ਜਦੋਂ ਤੇਰਾ ਲੇਖਾ ਹੀ ਹਿਸਾਬ ਕਿਤਾਬ ਹੀ ਪੂਰਾ ਹੋ ਗਿਆ ਹੈ ਤੇ ਇਸ ਕਰਕੇ ਤੈਨੂੰ ਕੋਈ ਵੀ ਰਸਤੇ ਵਿੱਚ ਰੋਕ ਨਹੀਂ ਸਕਦਾ ਹੈ। ਜਦੋਂ ਵੱਡਿਆਂ ਦੇ ਨਾਲ ਗੱਲਬਾਤ ਹੋਵੇ ਫਿਰ ਛੋਟੇ ਤਾਂ ਡਰਦੇ ਹੀ ਹੁੰਦੇ ਆ ਨਾ। ਜਿਵੇਂ ਮੰਨ ਲਓ ਕਿਸੇ ਮਨੁੱਖ ਦੀ ਸਿੱਧੀ ਪ੍ਰਧਾਨ ਮੰਤਰੀ ਦੇ ਨਾਲ ਗੱਲਬਾਤ ਹੋਵੇ, ਉਹ ਉਹਨੂੰ ਭਲਾ ਮੁੱਖ ਮੰਤਰੀ ਜਾਂ ਐਮ ਐਲ ਏ ਕਿਵੇਂ ਡਰਾ ਲੈਣਗੇ? ਨਹੀਂ ਡਰਾ ਸਕਦੇ, ਕਿਉਂਕਿ ਉਹਦੀ ਸਿੱਧੀ ਸਰਕਾਰ ਤੱਕ ਤਾਂ ਤੱਕ ਗੱਲਬਾਤ ਹੈ। ਇਸੇ ਤਰ੍ਹਾਂ ਸਤਿਗੁਰੂ ਸਾਹਿਬ ਜੀ ਕਹਿੰਦੇ ਜਿਸ ਦੀ ਪਰਮੇਸ਼ਰ ਨਾਲ ਹੀ ਸਿੱਧੀ ਲਿਵ ਲੱਗੀ ਹੋਈ ਹੈ, ਉਹਨੂੰ ਭਲਾ ਧਰਮ ਰਾਜਾ ਰੂਪੀ ਮੰਤਰੀ ਕਿਵੇਂ ਡਰਾ ਸਕਦਾ? ਨਹੀਂ ਡਰਾ ਸਕਦਾ। ਜਮਾ ਰੂਪੀ ਸਿਪਾਹੀ ਕਿਵੇਂ ਡਰਾ ਸਕਦੇ? ਨਹੀਂ ਡਰਾ ਸਕਦੇ, ਰੋਕ ਹੀ ਨਹੀਂ ਸਕਦੇ ਬਿਲਕੁਲ ਹੀ। ਤੇ ਇਸ ਕਰਕੇ ਉਹਨਾਂ ਨੂੰ ਇੱਕ ਪਰਵਾਨਾ ਮਿਲ ਜਾਂਦਾ ਹੈ, ਉਹਨਾਂ ਦੇ ਮਸਤਕ ਤੇ ਨਿਸ਼ਾਨ ਪੈ ਜਾਂਦਾ ਹੈ। ਉਹ ਜਿਵੇਂ ਕੋਈ ਰਸਤੇ ਉੱਪਰ ਜਾਂਦਿਆਂ ਵੇਖੋ ਪੁਲਿਸ ਨੂੰ ਦਿਖਾਉਣ ਵਾਸਤੇ ਕੁਝ ਨਿਸ਼ਾਨ ਹੁੰਦੇ ਨੇ, ਕੋਈ ਡਾਕਟਰ ਦੀ ਗੱਡੀ ਹੈ ਉਹ ਡਾਕਟਰਾਂ ਦਾ ਸਾਈਨ ਲੱਗਾ ਹੁੰਦਾ ਹੈ, ਕੋਈ ਐਂਬੂਲੈਂਸ ਹੋਵੇ ਉਹਦਾ ਸਾਈਨ ਵੱਖਰਾ ਹੈ ਕਿ ਉਹਨੂੰ ਕੋਈ ਵੀ ਰੋਕ ਨਹੀਂ ਸਕਦਾ, ਸਭ ਰਸਤਾ ਦਿੰਦੇ ਨੇ ਕਿ ਲੰਘ ਜਾਓ। ਇੱਦਾਂ ਹੀ ਕੋਈ ਵੀ ਆਈ ਪੀ ਹੋਵੇ ਤੇ ਵੀ ਆਈ ਪੀ ਦੀ ਗੱਡੀ 'ਤੇ ਵੀ ਚਿੰਨ੍ਹ ਲੱਗਾ ਹੁੰਦਾ ਹੈ, ਉਹਨੂੰ ਵੀ ਨਹੀਂ ਪੁਲਿਸ ਰੋਕਦੀ ਵੀ ਇਹ ਵੀ ਆਈ ਪੀ ਹੈ। ਤੇ ਇਸੇ ਕਰਕੇ ਜਿਨ੍ਹਾਂ ਦੀ ਭਾਈ ਪਰਮੇਸ਼ਰ ਵਾਹਿਗੁਰੂ ਦੇ ਨਾਲ ਬਣ ਆਉਂਦੀ ਹੈ, ਉਹਨਾਂ ਨੂੰ ਵੀ ਫਿਰ ਵੀ ਆਈ ਪੀ ਪਰਵਾਨਾ ਹੀ ਮਿਲ ਜਾਂਦਾ ਹੈ, ਮਸਤਕ 'ਤੇ ਨਿਸ਼ਾਨ ਹੀ ਐਸਾ ਪੈਂਦਾ। ਮਹਾਰਾਜ ਜੀ ਕਹਿੰਦੇ ਮੰਨੈ ਮਾਰਗ ਠਾਕ ਨਾ ਪਾਏ। ਪਰਮੇਸ਼ਰ ਦੇ ਨਾਮ ਨੂੰ ਮੰਨਣ ਵਾਲਿਆਂ ਦੇ ਰਸਤੇ ਵਿੱਚ ਕੋਈ ਰੋਕ ਹੀ ਨਹੀਂ ਪਾ ਸਕਦਾ, ਕੋਈ ਵੀ ਉਹਨਾਂ ਨੂੰ ਨਹੀਂ ਪਕੜ ਸਕਦਾ ਹੈ। ਐਸਾ ਭਾਈ ਪਰਮੇਸ਼ਰ ਦਾ ਨਾਮ ਹੈ। ਨਾਮ ਜਪਤ ਤਹਿ ਪਾਰ ਪਰਾਹੀ, ਉਹ ਪਾਰ ਪੈ ਜਾਂਦੇ ਹਨ, ਭਵਜਲ ਤੋਂ ਲੰਘ ਜਾਂਦੇ ਹਨ।
ਅਨਿਕ ਬਿਗਨ ਜਹ ਆਏ ਸੰਘਾਰੈ।
ਮਹਾਰਾਜ ਜੀ ਕਹਿੰਦੇ ਅਨੇਕਾਂ ਹੀ ਵਿਘਨ ਜਦੋਂ ਆ ਕੇ ਜੀਵ ਨੂੰ ਮਾਰਨ ਲੱਗ ਪੈਣ, ਭਾਵ ਅਨੇਕਾਂ ਵਿਘਨਾਂ ਦੀ ਜਦੋਂ ਮਾਰ ਪੈਂਦੀ ਹੋਵੇ, ਵਿਘਨਾਂ ਦਾ ਭਾਵ ਹੈ ਔਂਕੜਾਂ, ਮੁਸ਼ਕਲਾਂ, ਮੁਸੀਬਤਾਂ। ਜਦੋਂ ਮੁਸੀਬਤਾਂ ਦੀ ਮਾਰ ਪੈਂਦੀ ਹੈ ਨਾ, ਤੇ ਮਨੁੱਖ ਉਦੋਂ ਬੜਾ ਜ਼ਿਆਦਾ ਦੁੱਖ ਮਹਿਸੂਸ ਕਰਦਾ ਕਿ ਮੈਂ ਹੁਣ ਇਹਨਾਂ ਬਿਪਤਾ ਦੇ ਵਿੱਚੋਂ ਲੰਘਾਂ ਕਿਵੇਂ। ਇਹ ਬਿਪਤਾ ਹਰੇਕ ਮਨੁੱਖ 'ਤੇ ਹੀ ਆਉਂਦੀਆਂ ਆ ਤੇ ਦੁੱਖ ਸੁੱਖ ਇਹ ਜਿਹੜੇ ਨਾ ਚੱਲਦੇ ਹੀ ਰਹਿੰਦੇ ਆ ਜੀਵਨ ਦੇ ਵਿੱਚ। ਮਹਾਰਾਜ ਜੀ ਕਹਿੰਦੇ ਕਈ ਵਾਰੀ ਬਹੁਤ ਹੀ ਵੱਡੇ ਕਰਮਾਂ ਕਰਕੇ ਦੁੱਖ ਆ ਚੰਬੜਦੇ, ਉਦੋਂ ਬੰਦਾ ਕਹਿੰਦਾ ਵੀ ਹੁਣ ਕਰੀਏ ਤੇ ਕਰੀਏ ਕੀ। ਉੱਥੇ ਮਹਾਰਾਜ ਜੀ ਕਹਿੰਦੇ ਫਿਰ ਨਾਮ ਜਪਣ ਲੱਗ ਜਾਈਏ ਨਾ, ਸਾਰੀਆਂ ਹੀ ਔਂਕੜਾਂ ਨਾਸ਼ ਹੋ ਜਾਂਦੀਆਂ ਨੇ। ਗੁਰੂ ਅਰਜਨ ਦੇਵ ਸਾਹਿਬ ਜੀ ਨੇ ਸਹਿਸਕ੍ਰਿਤੀ ਬਾਣੀ ਦੇ ਅੰਦਰ ਹੀ ਇਸ ਗੱਲ ਦਾ ਵੀ ਜ਼ਿਕਰ ਕੀਤਾ ਹੈ। ਕਹਿੰਦੇ ਘੋਰ ਦੁਖਿਅੰ ਅਨਕ ਹਤਿਅੰ ਜਨਮ ਦਰਿਦਰੰ ਮਹਾ ਵਿਖਿਆਦੰ ਮਿਟੰਤ ਸਗਲ ਸਿਮਰੰਤ ਹਰਿ ਨਾਮ ਨਾਨਕ ਜੈਸੇ ਪਾਵਕ ਕਾਸ਼ਟ ਭਸਮੰ ਕਰੋਤ। ਘੋਰ ਦੁਖਿਅੰ ਦਾ ਭਾਵ ਹੈ, ਘੋਰ ਦਾ ਭਾਵ ਹੈ ਭਿਆਨਕ, ਬਹੁਤ ਵੱਡਾ ਭਿਆਨਕ ਦੁੱਖ ਲੱਗ ਜਾਵੇ, ਕੋਹੜ ਆਦਿਕ ਦਾ ਰੋਗ ਹੋ ਜਾਵੇ। ਕਈ ਵਾਰੀ ਬਿਮਾਰੀ ਐਸੀ ਬੰਦੇ ਨੂੰ ਲੱਗ ਜਾਂਦੀ ਹੈ ਕਿ ਹੁਣ ਉਹਦਾ ਕੋਈ ਹੱਲ ਹੀ ਨਹੀਂ, ਫਿਰ ਬੰਦਾ ਸੋਚਦਾ ਵੀ ਹੁਣ ਬਚਿਆ ਤਾਂ ਜਾਣਾ ਨਹੀਂ, ਕਰੀਏ ਕੀ। ਘੋਰ ਦੁਖਿਅੰ, ਬੜਾ ਭਿਆਨਕ ਰੋਗ ਲੱਗ ਜਾਵੇ। ਤੇ ਫਿਰ ਮਹਾਰਾਜ ਜੀ ਕਹਿੰਦੇ ਅਨਕ ਹੱਤਿਅੰ, ਅਨੇਕਾਂ ਹੱਤਿਆ ਕੀਤੀਆਂ ਦਾ ਦੋਸ਼ ਲੱਗ ਜਾਵੇ, ਕਿਸੇ ਨੇ ਕਤਲ ਕੀਤੇ ਹੋਣ, ਬਹੁਤੇ ਖੂਨ ਕੀਤੇ ਹੋਣ। ਜਦੋਂ ਬੰਦਾ ਬਹੁਤੇ ਕਤਲ ਕਰਦਾ ਨਾ ਤੇ ਉਹਦੀ ਫਿਰ ਅੰਤਰ ਆਤਮਾ ਹੀ ਉਹਦੀ ਤੜਫਦੀ ਰਹਿੰਦੀ ਹੈ ਵੀ ਮੈਂ ਬੜਾ ਵੱਡਾ ਪਾਪੀ ਹਾਂ। ਬੇਸ਼ੱਕ ਬੋਲ ਕੇ ਭਾਵੇਂ ਕਿਸੇ ਨੂੰ ਨਾ ਦੱਸੇ ਵੀ ਮੈਂ ਪਾਪ ਕੀਤੇ ਆ, ਪਰ ਅੰਦਰੋਂ ਅੰਦਰੀ ਬੰਦਾ ਆਪ ਜ਼ਰੂਰ ਤੜਫਦਾ ਹੈ ਕਿ ਮੈਂ ਇੰਨੇ ਕਤਲ ਕੀਤੇ ਆ, ਮੈਨੂੰ ਸਜ਼ਾ ਮਿਲੇਗੀ। ਘੋਰ ਦੁਖਿਅੰ ਅਨਕ ਹੱਤਿਅੰ ਜਨਮ ਦਰਿਦਰੰ, ਜਨਮਾਂ ਜਨਮਾਂਤਰਾਂ ਦੀ ਗਰੀਬੀ ਕੰਗਾਲਤਾ ਪੱਲੇ ਪੈ ਜਾਵੇ, ਗਰੀਬੀ ਨਾ ਕੱਟੀ ਜਾਵੇ, ਬੰਦਾ ਭੀਖ ਮੰਗਣ ਤੱਕ ਮਜਬੂਰ ਹੋ ਜਾਵੇ, ਐਸੀ ਹਾਲਤ ਵੀ ਹੋ ਜਾਵੇ ਤਾਂ ਮਹਾਰਾਜ ਜੀ ਕਹਿੰਦੇ ਮਹਾ ਵਿਖਿਆਦੰ। ਵਿਖਿਆਦੰ ਦਾ ਭਾਵ ਹੈ ਝਗੜੇ, ਵੱਡੇ ਤੋਂ ਵੱਡੇ ਝਗੜੇ ਕਲੇਸ਼ ਸਿਰ ਤੇ ਆ ਪੈਣ, ਕੋਈ ਵੀ ਹੱਲ ਨਾ ਦਿਸਦਾ ਹੋਵੇ। ਸਤਿਗੁਰੂ ਜੀ ਕਹਿੰਦੇ ਸਿਮਰੰਤ ਹਰਿ ਨਾਮ ਨਾਨਕ ਮਿਟੰਤ ਸਗਲ, ਸਾਰੇ ਹੀ ਮਿਟ ਜਾਣਗੇ ਜੇ ਉਹ ਪਰਮੇਸ਼ਰ ਦਾ ਨਾਮ ਜਪਣ ਲੱਗ ਜਾਵੇ, ਸਿਮਰਨ ਕਰਨ ਲੱਗ ਜਾਵੇ, ਸਾਰੀਆਂ ਹੀ ਬਿਪਤਾ ਟਲ ਜਾਣਗੀਆਂ। ਇੱਦਾਂ ਟਲ ਜਾਣਗੀਆਂ। ਕਹਿੰਦੇ ਕਾਸ਼ਟ ਭਸਮੰ ਕਰੋਤ ਜੈਸੇ ਪਾਵਕ ਕਾਸ਼ਟ ਭਸਮੰ ਕਰੋਤ। ਪਾਵਕ ਕਹਿੰਦੇ ਨੇ ਅੱਗ ਨੂੰ, ਜਿਵੇਂ ਅੱਗ ਲੱਕੜਾਂ ਦੇ ਢੇਰ ਨੂੰ ਸਾੜ ਕੇ ਸੁਆਹ ਕਰ ਦਿੰਦੀ ਹੈ ਨਾ, ਅੱਗ ਦੀ ਤਾਂ ਛੋਟੀ ਜਿਹੀ ਤੀਲੀ ਦੀ ਲੋੜ ਆ ਨਾ, ਲੱਕੜਾਂ ਦੇ ਭਾਵੇਂ ਵੱਡੇ ਵੱਡੇ ਢੇਰ ਹੋਣ। ਇਸ ਕਰਕੇ ਵੱਡੇ ਵੱਡੇ ਲੱਕੜਾਂ ਦੇ ਢੇਰ ਨੂੰ ਜਿਵੇਂ ਨਿੱਕੀ ਜਿਹੀ ਤੀਲੀ ਸਾੜ ਕੇ ਸੁਆਹ ਕਰ ਦਿੰਦੀ, ਇੱਦਾਂ ਪਰਮੇਸ਼ਰ ਦਾ ਨਾਮ ਜਨਮਾਂ ਜਨਮਾਂਤਰਾਂ ਦੇ ਕੀਤੇ ਹੋਏ ਪਾਪਾਂ ਨੂੰ ਖਤਮ ਕਰ ਦਿੰਦਾ ਹੈ। ਮਹਾਰਾਜ ਜੀ ਕਹਿੰਦੇ ਗੁਰ ਕਾ ਸ਼ਬਦ ਕਾਟੈ ਕੋਟ ਕਰਮ, ਕਰੋੜਾਂ ਕੀਤੇ ਹੋਏ ਕਰਮ ਪਾਪ ਕਰਮ ਹੋਣ ਉਹਨਾਂ ਨੂੰ ਕੱਟ ਦਿੰਦਾ ਗੁਰੂ ਕਾ ਸ਼ਬਦ। ਐਸੀ ਭਾਈ ਪਰਮੇਸ਼ਰ ਦੇ ਨਾਮ ਵਿੱਚ ਤਾਕਤ ਹੈ।
ਹਰ ਕਾ ਨਾਮ ਤਤਕਾਲ ਉਧਾਰੈ।
ਪਰਮੇਸ਼ਰ ਦਾ ਨਾਮ ਜਪਣ ਕਰਕੇ ਭਾਈ ਤਤਕਾਲ ਤੁਰੰਤ ਹੀ ਛੇਤੀ ਹੀ ਮਹਾਰਾਜ ਜੀ ਕਹਿੰਦੇ ਇਹਨਾਂ ਬਿਪਤਾ ਤੋਂ ਬੰਦਾ ਬਚ ਜਾਂਦਾ ਹੈ।
ਅਨਿਕ ਜੋਨ ਜਨਮੈ ਮਰ ਜਾਮ।
ਅਨੇਕਾਂ ਜਨਮ ਮਰਨ ਦੇ ਚੱਕਰਾਂ ਵਿੱਚ ਪਿਆ ਹੋਇਆ ਮਨੁੱਖ ਕਦੇ ਜਮਾਂ ਦੇ ਵੱਸ ਜਾ ਪੈਂਦਾ ਹੈ, ਜਨਮ ਲੈਂਦਾ ਮਰ ਜਾਂਦਾ, ਫੇਰ ਜਨਮ ਲੈਂਦਾ ਮਰ ਜਾਂਦਾ, ਜੂਨਾਂ ਵਿੱਚ ਭਟਕਦਾ ਹੈ।
ਨਾਮ ਜਪਤ ਪਾਵੈ ਬਿਸਰਾਮ।
ਨਾਮ ਜਪਣੇ ਕਰਕੇ ਇਹਨੂੰ ਵਿਸ਼ਰਾਮ ਭਾਵ ਟਿਕਾ ਮਿਲ ਜਾਂਦਾ, ਇਹ ਮੁਕਤ ਹੋ ਜਾਂਦਾ ਹੈ। ਫਿਰ ਜੰਮਣ ਮਰਨ ਦੇ ਚੱਕਰਾਂ ਵਿੱਚ ਨਹੀਂ ਇਹਨੂੰ ਦੌੜਨਾ ਪੈਂਦਾ।
ਬਹੁਤੇ ਫੇਰ ਪਏ ਕਿਰਪਨ ਕਉ ਅਬ ਕਿਛ ਕਿਰਪਾ ਕੀਜੈ। ਆਪਾਂ ਵੀ ਬੇਨਤੀ ਕਰੀਏ, ਮਹਾਰਾਜ ਸਾਨੂੰ ਵੀ ਜਨਮਾਂ ਜਨਮਾਂਤਰਾਂ ਦੇ ਚੱਕਰ ਪਏ ਹੋਏ ਐ, ਸਾਨੂੰ ਵੀ ਕਿਰਪਾ ਕਰਕੇ ਬਖਸ਼ ਲਓ। ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ। ਮਹਾਰਾਜ ਜੀ ਕਹਿੰਦੇ ਉਹ ਪਰਮੇਸ਼ਰ ਅੱਗੇ ਅਰਦਾਸਾਂ ਹੀ ਕਰੀ ਜਾਈਏ ਤੇ ਫਿਰ ਜਦੋਂ ਨਾਮ ਜਪੀ ਜਾਵਾਂਗੇ, ਅਰਦਾਸਾਂ ਕਰੀ ਜਾਵਾਂਗੇ, ਇੱਕ ਦਿਨ ਫਿਰ ਕਬੀਰ ਜੀ ਵਾਂਗੂ ਆਪਾਂ ਵੀ ਕਵਾਂਗੇ ਬਹੁਰ ਹਮ ਕਾਹੇ ਆਵ ਹੈਗੇ। ਅਸੀਂ ਕਾਹਨੂੰ ਫਿਰ ਸੰਸਾਰ ਤੇ ਜਨਮ ਲੈ ਕੇ ਆਉਣਾ ਜਦੋਂ ਅਭੇਦ ਹੀ ਹੋ ਗਏ, ਪਰਮੇਸ਼ਰ ਦੀ ਪ੍ਰਾਪਤੀ ਹੋ ਗਈ। ਕਬੀਰ ਸਾਹਿਬ ਜੀ ਨੇ ਦਾਅਵੇ ਨਾਲ ਕਹਿ ਦਿੱਤਾ, ਜਦੋਂ ਕਿਸੇ ਨੇ ਪੁੱਛਿਆ ਕਿ ਜੰਮਣ ਮਰਨ ਦਾ ਚੱਕਰ ਮਿਟ ਜਾਂਦਾ ਹੈ, ਕਬੀਰ ਸਾਹਿਬ ਜੀ ਕਹਿੰਦੇ ਬਹੁਰ ਹਮ ਕਾਹੇ ਆਵ ਹੈਗੇ। ਹੁਣ ਜਦੋਂ ਪਰਮੇਸ਼ਰ ਹੀ ਮਿਲ ਗਿਆ ਹੈ, ਹੁਣ ਅਸੀਂ ਭਲਾ ਸੰਸਾਰ ਤੇ ਕੀ ਲੈਣ ਆਉਣਾ ਦੁਬਾਰਾ, ਸਾਨੂੰ ਨਹੀਂ ਹੁਣ ਜੰਮਣ ਮਰਨ ਦੇ ਚੱਕਰ ਵਿੱਚ ਪੈਣ ਦੀ ਲੋੜ ਹੈ। ਸੋ ਇਸ ਕਰਕੇ ਭਾਈ ਪਰਮੇਸ਼ਰ ਦਾ ਨਾਮ ਜਪਣੇ ਕਰਕੇ ਬਿਸਰਾਮ ਜਿਹੜੀ ਅਸਥਿਤੀ ਪ੍ਰਾਪਤ ਹੋ ਜਾਂਦੀ ਹੈ ਪਰਮੇਸ਼ਰ ਦੇ ਚਰਨਾਂ ਵਿੱਚ।
ਹਉ ਮੈਲਾ ਮਲ ਕਬਹੁ ਨਾ ਧੋਵੈ।
ਮਹਾਰਾਜ ਜੀ ਕਹਿੰਦੇ ਮਨੁੱਖ ਆਪਣੇ ਸਰੀਰ ਨੂੰ ਵੀ ਧੋਂਦਾ ਹੈ, ਕੱਪੜੇ ਵੀ ਧੋਂਦਾ ਹੈ, ਘਰ ਵੀ ਸਾਫ਼ ਕਰਦਾ, ਗੱਡੀ ਵੀ ਸਾਫ਼ ਕਰਦਾ ਰੋਜ਼, ਬਈ ਸ਼ੀਸ਼ੇ ਸ਼ੂਸ਼ੇ ਚੰਗੀ ਤਰ੍ਹਾਂ ਚਮਕਾ ਲਵਾਂ, ਕਿਤੇ ਕੋਈ ਦਾਗ ਨਾ ਰਹਿ ਜਾਏ। ਆਪਣੇ ਆਪ ਨੂੰ ਵੀ ਸ਼ੀਸ਼ੇ ਮੂਹਰੇ ਖੜ੍ਹ ਕੇ ਪੂਰਾ ਚਮਕਾਉਂਦਾ ਰਹਿੰਦਾ। ਪਰ ਮਹਾਰਾਜ ਜੀ ਕਹਿੰਦੇ ਜਿਹੜੀ ਮੈਲ ਲੱਗੀ ਹੋਈ ਹੈ ਉਹ ਧੋਤੀ ਨਹੀਂ ਕਦੇ। ਹਉ ਮੈਲਾ ਮਲ ਕਬਹਿ ਨਾ ਧੋਵੈ। ਹਉ ਦੇ ਕਰਕੇ, ਪਾਪਾਂ ਦੀ ਮੈਲ ਕਰਕੇ ਜਿਹੜਾ ਮਨ ਮੈਲਾ ਹੋਇਆ ਪਿਆ, ਇਹਨੂੰ ਧੋਣ ਦਾ ਕਦੇ ਚੇਤਾ ਹੀ ਨਹੀਂ ਇਸ ਮਨੁੱਖ ਨੂੰ। ਬਾਕੀ ਸਭ ਕੁਝ ਧੋਂਦਾ ਸਾਫ਼ ਕਰਦਾ ਹੈ, ਤੇ ਮਹਾਰਾਜ ਜੀ ਕਹਿੰਦੇ ਜਿਹੜੀ ਪਾਪਾਂ ਦੀ ਮੈਲ ਲੱਗੀ ਧੋਣ ਦਾ ਯਤਨ ਹੀ ਨਹੀਂ ਕਰਦਾ ਹੈ। ਮਹਾਰਾਜ ਇਹ ਕਿਵੇਂ ਧੋਈਏ? ਕੱਪੜੇ ਤਾਂ ਅਸੀਂ ਵਾਸ਼ਿੰਗ ਮਸ਼ੀਨ 'ਚ ਪਾ ਕੇ ਤੇ ਛੱਡ ਦਿੰਦੇ ਹਾਂ, ਆਪੇ ਧੋਤੇ ਜਾਂਦੇ ਆ, ਸੁਕਾ ਵੀ ਹੁਣ ਤਾਂ ਮਸ਼ੀਨਾਂ ਹੀ ਦਿੰਦੀਆਂ। ਤੇ ਮਹਾਰਾਜ ਫਿਰ ਮਨ ਕਿਵੇਂ ਧੋਤਾ ਜਾਏ? ਸਤਿਗੁਰੂ ਜੀ ਕਹਿੰਦੇ ਉਹ ਧੋਪੈ ਨਾਵੈ ਕੈ ਰੰਗ। ਨਾਮ ਜਪਣ ਦੇ ਨਾਲ ਭਾਈ ਇਹ ਮਨ ਧੋਤਾ ਜਾਂਦਾ, ਸਾਫ਼ ਹੋ ਜਾਂਦਾ ਹੈ। ਨਾਮ ਜਪਣੇ ਕਰਕੇ ਮੈਲ ਉਤਰਦੀ ਹੈ ਮਨ ਦੀ,
ਹਰ ਕਾ ਨਾਮ ਕੋਟ ਪਾਪ ਖੋਵੈ।
ਕਿਉਂਕਿ ਪਰਮੇਸ਼ਰ ਦਾ ਨਾਮ ਹੀ ਕਰੋੜਾਂ ਪਾਪਾਂ ਨੂੰ ਨਾਸ਼ ਕਰਨ ਵਾਲਾ ਹੈ। ਗੁਰਮੁਖ ਕੋਟ ਉਧਾਰ ਦਾ ਭਾਈ ਦੇ ਨਾਵੈ ਇੱਕ ਕਣੀ। ਗੁਰੂ ਸਾਹਿਬ ਜੀ ਇੱਕ ਨਾਮ ਦੀ ਕਣੀ ਦੇ ਕਰਕੇ ਨਾ ਕਰੋੜਾਂ ਦਾ ਹੀ ਉਧਾਰ ਕਰ ਦਿੰਦੇ ਆ। ਇਸ ਕਰਕੇ ਭਾਈ ਜਿਹੜਾ ਨਾਮ ਹੈ ਇਹ ਬੀਜ ਹੀ ਨਾਸ਼ ਕਰ ਦਿੰਦਾ ਕਰਮਾਂ ਦਾ। ਜਦੋਂ ਬੀਜ ਹੀ ਨਾਸ਼ ਹੋ ਜਾਵੇ ਤੇ ਪਾਪ ਫਿਰ ਰਹਿਣਗੇ ਕਿਵੇਂ? ਇਸ ਕਰਕੇ ਸਤਿਗੁਰੂ ਜੀ ਕਹਿੰਦੇ ਸਾਰੇ ਪਾਪ ਖਤਮ ਹੋ ਜਾਂਦੇ ਪਰਮੇਸ਼ਰ ਦੇ ਨਾਮ ਨਾਲ।
ਐਸਾ ਨਾਮ ਜਪਹੁ ਮਨ ਰੰਗ।
ਮਹਾਰਾਜ ਜੀ ਕਹਿੰਦੇ ਫਿਰ ਵਿਧੀ ਵਿਧਾਨ ਵੀ ਹੁੰਦਾ ਨਾਮ ਜਪਣ ਦਾ, ਉਹ ਵੀ ਆਪਾਂ ਪੁੱਛ ਲਈਏ ਮਹਾਰਾਜ ਨਾਮ ਕਿਵੇਂ ਜਪਣਾ ਚਾਹੀਦਾ ਹੈ। ਆਪਣਾ ਇਹ ਸਵਾਲ ਹੁੰਦਾ ਨਾ ਵੀ ਬਹੁਤੀਆਂ ਸੰਗਤਾਂ ਦੇ ਸਵਾਲ ਹੁੰਦੇ ਜੀ ਨਾਮ ਜਪਣ ਦਾ ਤਰੀਕਾ ਕੀ ਹੈ। ਸਤਿਗੁਰੂ ਜੀ ਨੇ ਗੁਰਬਾਣੀ 'ਚ ਨਾਮ ਤੱਕ ਜਪਣ ਦੇ ਤਰੀਕੇ ਦੱਸੇ ਹੈ। ਵੈਸੇ ਤਾਂ ਇਹ ਸਵਾਲ ਕਰਨਾ ਨਹੀਂ ਚਾਹੀਦਾ, ਜਿਵੇਂ ਮਾਂ ਤੋਂ ਪੁੱਤ ਵਿਛੜਿਆ ਹੋਵੇ ਤੇ ਕਦੇ ਮਾਂ ਨੇ ਨਹੀਂ ਕਿਹਾ ਵੀ ਮੈਨੂੰ ਪੁੱਤ ਦਾ ਚੇਤਾ ਕਰਨਾ ਸਿਖਾਓ ਵੀ ਕਿਵੇਂ ਚੇਤੇ ਕਰੀਦਾ, ਪੁੱਤ ਨੂੰ ਯਾਦ ਕਿਵੇਂ ਕਰੀਦਾ ਹੈ। ਆਪਣਾ ਕਿਤੇ ਮਹਿੰਗਾ ਕੋਈ ਸਮਾਨ ਮੰਨ ਲਓ ਆਈਫੋਨ ਹੀ ਗਵਾਚ ਜਾਏ, ਬੰਦੇ ਨੂੰ ਚੇਤਾ ਨਹੀਂ ਭੁੱਲਦਾ ਜਿੰਨਾ ਚਿਰ ਲੱਭੇ ਨਾ, ਵੀ ਗਿਆ ਤੇ ਗਿਆ ਕਿੱਧਰ, ਕਿਉਂਕਿ ਮੋਹ ਹੈ ਨਾ ਜ਼ਿਆਦਾ ਮਹਿੰਗੀ ਚੀਜ਼ ਨਾਲ। ਹੋਵੇ ਕਿਤੇ ਟੁੱਟਿਆ ਜਾ ਮੋਬਾਇਲ, ਆਪਾਂ ਕਹਿੰਦੇ ਛੱਡੋ ਪਰਾਂ, ਨਹੀਂ ਮਿਲਦਾ ਤੇ ਨਹੀਂ ਸਹੀ। ਮਹਿੰਗੀ ਕੋਈ ਗੱਡੀ ਲੈ ਜਾਏ ਖੋਹ ਕੇ, ਕਦੇ ਕਿਸੇ ਨੇ ਪੁੱਛਿਆ ਕਿ ਮੈਨੂੰ ਗੱਡੀ ਦੀ ਯਾਦ ਸਿਖਾਓ ਵੀ ਕਿਵੇਂ ਯਾਦ ਕਰਨੀ ਚਾਹੀਦੀ ਹੈ ਗੱਡੀ? ਉਹਨੂੰ ਤਾਂ ਰਾਤ ਨੂੰ ਸੁਪਨੇ 'ਚ ਵੀ ਨਹੀਂ ਗੱਡੀ ਭੁੱਲਦੀ ਹੈ। ਇਸ ਕਰਕੇ ਮਹਾਰਾਜ ਜੀ ਕਹਿੰਦੇ ਜਿਹਦੇ ਨਾਲ ਪ੍ਰੇਮ ਹੋਵੇ ਨਾ, ਉਹਨੂੰ ਫਿਰ ਯਾਦ ਕਰਨ ਦਾ ਤਰੀਕਾ ਪੁੱਛਣਾ ਨਹੀਂ ਪੈਂਦਾ ਵੀ ਕਿਵੇਂ ਇਹਨੂੰ ਯਾਦ ਕਰਨਾ ਹੈ। ਇਸ ਕਰਕੇ ਜੇ ਪਿਆਸ ਹੀ ਨਾ ਲੱਗੀ ਹੋਵੇ ਤੇ ਪਾਣੀ ਦਾ ਚੇਤਾ ਕਿਵੇਂ ਆਏਗਾ? ਜੇ ਭੁੱਖ ਹੀ ਨਹੀਂ ਲੱਗੀ ਤੇ ਰੋਟੀ ਦਾ, ਭੋਜਨ ਦਾ ਚੇਤਾ ਹੀ ਨਹੀਂ ਆਉਂਦਾ ਹੈ। ਬਸ ਗੱਲ ਇਹ ਹੈ ਵੀ ਭੁੱਖ ਪੈਦਾ ਕਰੀਏ ਪਰਮੇਸ਼ਰ ਦੇ ਨਾਮ ਦੀ, ਜਦੋਂ ਭੁੱਖ ਲੱਗੇਗੀ ਆਪੇ ਹੀ ਨਾਮ ਚੇਤੇ ਆਵੇਗਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਵਿਧੀ ਵਿਧਾਨ ਇਹੀ ਹੈ ਕਿ ਭਾਈ ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ। ਪਰਮੇਸ਼ਰ ਦੇ ਨਾਮ ਦੀ ਉਸਤਤ ਵਡਿਆਈ ਕਰਨੀ ਹੈ ਤੇ ਸਾਵਧਾਨਤਾ ਤੇ ਇਕਾਗਰਤਾ ਹੋਣੀ ਜ਼ਰੂਰੀ ਹੈ। ਸਾਵਧਾਨਤਾ ਦਾ ਮਤਲਬ ਹੈ ਕਿ ਸਰੀਰ ਨੂੰ ਸਾਵਧਾਨ ਸੁਚੇਤ ਹੋ ਕੇ ਸੰਗਤ ਵਿੱਚ ਬਿਠਾਉਣਾ। ਇਹ ਹੈ ਸਰੀਰ ਦੀ ਸਾਵਧਾਨਤਾ ਕਿ ਸੰਗਤ ਵਿੱਚ ਬੈਠੇ ਹਾਂ ਤੇ ਨੀਂਦ ਨਾ ਆਉਂਦੀ ਹੋਵੇ। ਕਈ ਵਾਰੀ ਸੰਗਤ ਬੈਠਿਆਂ ਨੀਂਦ ਹੀ ਆਈ ਜਾਂਦੀ ਹੈ ਤੇ ਕੁਝ ਸੁਣਿਆ ਨਹੀਂ ਜਾਂਦਾ ਹੈ ਤੇ ਮਨ ਆਲਸੀ ਹੋ ਜਾਂਦਾ। ਤੇ ਮਹਾਰਾਜ ਜੀ ਕਹਿੰਦੇ ਨਾਲ ਇਕਾਗਰਤਾ ਵੀ ਜ਼ਰੂਰੀ ਹੈ, ਇਕਾਗਰ ਚੀਤ ਵੀ ਹੋਣਾ ਚਾਹੀਦਾ, ਚਿੱਤ ਵੀ ਇਕਾਗਰ ਹੋਵੇ। ਸੰਗਤ ਵਿੱਚ ਬੈਠ ਕੇ ਗੱਲਾਂ ਨਾ ਕਰਦੇ ਹੋਈਏ, ਜੇ ਗੱਲਾਂ ਹੀ ਕਰੀ ਗਏ ਤੇ ਫਿਰ ਵੀ ਨਹੀਂ ਕੁਝ ਸੁਣਿਆ ਜਾਣਾ, ਕਿਉਂਕਿ ਮਨ ਵੀ ਨਹੀਂ ਹਾਜ਼ਰ ਹੈ। ਮਹਾਰਾਜ ਜੀ ਕਹਿੰਦੇ ਦੋਵੇਂ ਗੱਲਾਂ, ਮਨ ਦੀ ਇਕਾਗਰਤਾ ਤੇ ਸਰੀਰ ਦੀ ਸਾਵਧਾਨਤਾ ਹੋਵੇ, ਫਿਰ ਅਸਲ ਵਿੱਚ ਪ੍ਰਭੂ ਦੀ ਉਸਤਤ ਹੁੰਦੀ ਹੈ। ਇੱਥੇ ਜ਼ਿਕਰ ਕਰਦੇ ਆ ਮਹਾਰਾਜ ਜੀ ਕਹਿੰਦੇ ਪ੍ਰਭੂ ਦਾ ਨਾਮ ਭਾਈ ਪ੍ਰੇਮ ਦੇ ਨਾਲ ਜਪਣਾ ਚਾਹੀਦਾ ਹੈ। ਹਰ ਕਾ ਨਾਮ ਐਸਾ ਨਾਮ ਜਪੋ ਮਨ ਰੰਗ, ਐਸਾ ਜਿਹੜਾ ਨਾਮ ਹੈ ਮਹਾਰਾਜ ਜੀ ਕਹਿੰਦੇ ਮਨ ਦੇ ਰੰਗ ਪ੍ਰੇਮ ਨਾਲ ਜਪੋ। ਪ੍ਰੇਮ ਸਾਧ ਸੰਗਤ ਜੀ ਐਸੀ ਚੀਜ਼ ਹੈ ਜਿਵੇਂ ਦੋ ਮੰਨੇ ਜਾਂਦੇ ਆ, ਇੱਕ ਹੁੰਦਾ ਪ੍ਰੇਮ ਤੇ ਇੱਕ ਹੁੰਦਾ ਮੋਹ। ਮੋਹ ਨਾਮ ਦੋ ਦਾ ਹੈ ਤੇ ਪ੍ਰੇਮ ਨਾਮ ਇੱਕ ਦਾ ਹੈ। ਜਿਹੜਾ ਪ੍ਰੇਮ ਹੁੰਦਾ ਨਾ, ਸੌਖੀ ਜਿਹੀ ਉਦਾਹਰਨ ਹੈ ਕਿ ਇੱਦਾਂ ਸਮਝ ਲਓ ਵੀ ਜਿਵੇਂ ਜਿਹੜਾ ਪ੍ਰੇਮ ਆ ਇਹ ਕੁਝ ਗਵਾਉਂਦਾ ਹੀ ਹੈ, ਇਹਦੇ ਵਿੱਚ ਕੋਈ ਸਵਾਰਥ ਨਹੀਂ ਹੁੰਦਾ। ਪ੍ਰੇਮ ਕਰਕੇ ਮਨੁੱਖ ਕੁਝ ਦੇਣਾ ਚਾਹੁੰਦਾ, ਉਹ ਉਹਦੇ ਬਦਲੇ ਕੁਝ ਲੈਣਾ ਨਹੀਂ ਚਾਹੁੰਦਾ। ਮੋਹ ਦੇ ਵਿੱਚ ਇਹ ਹੁੰਦਾ ਕਿ ਕੁਝ ਦੇਈਏ ਤੇ ਕੁਝ ਲਈਏ, ਇਹ 'ਚ ਤਾਂ ਕਰਕੇ ਦੋ ਹੁੰਦੇ ਆ। ਇੱਦਾਂ ਸਮਝੋ ਕਿ ਜਿਵੇਂ ਬੱਚਾ ਚਾਰ ਕੁ ਸਾਲ ਦਾ ਹੁੰਦਾ, ਮਾਂ ਉਹਦੇ ਨਾਲ ਪ੍ਰੇਮ ਕਰਦੀ ਹੈ।
ਬੱਚੇ ਨੂੰ ਪ੍ਰੇਮ ਕਰਦੀ ਹੈ। ਬੱਚਾ ਭਾਵੇਂ ਮਾਤਾ ਦੇ ਨਾਲ, ਆਪਣੀ ਮਾਂ ਦੇ ਨਾਲ ਪ੍ਰੇਮ ਨਾ ਕਰੇ, ਬੱਚਾ ਭਾਵੇਂ ਸ਼ਰਾਰਤਾਂ ਕਰੀ ਜਾਵੇ, ਪਰ ਮਾਂ ਫਿਰ ਵੀ ਪਿਆਰ ਦਿੰਦੀ ਹੈ, ਪਿਆਰ ਕਰਦੀ ਹੈ। ਪਰ ਜਦੋਂ ਚਾਰਾਂ ਸਾਲਾਂ ਤੋਂ ਚੌਵੀਆਂ ਸਾਲਾਂ 'ਤੇ ਜਾਂਦਾ ਨਾ, ਉਹਦੀ ਘਰ ਵਾਲੀ ਆ ਜਾਂਦੀ ਹੈ, ਫਿਰ ਮਾਂ ਦੂਰੋਂ ਕਹਿੰਦੀ ਵੀ ਜੇ ਤਾਂ ਪੈਰੀ ਹੱਥ ਲਾ ਦੇਗਾ ਤੇ ਇਹਦੇ ਸਿਰ 'ਤੇ ਹੱਥ ਰੱਖ ਦੂੰਗੀ, ਨਹੀਂ ਤੁਰਿਆ ਫਿਰੇ। ਇਹ ਹੈ ਮੋਹ। ਚਾਰ ਸਾਲ ਦੇ ਬੱਚੇ ਨੂੰ ਮਾਂ ਪ੍ਰੇਮ ਕਰਦੀ ਹੈ ਤੇ ਉਦੋਂ ਬਾਅਦ 'ਚ ਪ੍ਰੇਮ ਨਹੀਂ, ਮੋਹ। ਜੇ ਇਹ ਮੇਰੇ ਪੈਰੀ ਹੱਥ ਲਾਊ ਤੇ ਮੈਂ ਸਿਰ 'ਤੇ ਹੱਥ ਰੱਖ ਦੂੰ, ਜੇ ਇਹ ਨਹੀਂ ਬੁਲਾਉਂਦਾ ਤੇ ਮੈਨੂੰ ਕੀ ਲੋੜ ਆ। ਇਹ ਹੈ ਮੋਹ। ਕੁਝ ਦਿੱਤਾ ਹੈ ਤੇ ਲੈ ਲਵੇਗਾ, ਨਹੀਂ ਤੇ ਨਹੀਂ। ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਪਰਮੇਸ਼ਰ ਦੇ ਨਾਮ ਨੂੰ ਪ੍ਰੇਮ ਦੇ ਨਾਲ ਜਪਣਾ ਕਰੀਏ, ਕਿਉਂਕਿ ਸੱਚੇ ਪਾਤਸ਼ਾਹ ਜੀ ਕਹਿੰਦੇ ਸੇਵਾ ਕਰਤ ਹੋਏ ਨਿਹਕਾਮੀ ਤਿਸ ਕਾ ਹੋਤ ਪ੍ਰਾਪਤ ਸੁਆਮੀ। ਨਿਸ਼ਕਾਮਤਾ ਦੇ ਨਾਲ ਜੇ ਪਰਮੇਸ਼ਰ ਦੇ ਨਾਮ ਨੂੰ ਜਪਾਂਗੇ ਤੇ ਸਭ ਕੁਝ ਹੀ ਮਿਲ ਜਾਏਗਾ। ਐਸਾ ਭਾਈ ਪਰਮੇਸ਼ਰ ਦਾ ਨਾਮ ਹੈ। ਪ੍ਰੇਮ ਦੇ ਰੰਗ ਵਿੱਚ ਮਹਾਰਾਜ ਜੀ ਕਹਿੰਦੇ ਇੱਕ ਹੋ ਕੇ ਜਪਣਾ ਕਰੀਏ ਜੀ।
ਨਾਨਕ ਪਾਈਐ ਸਾਧ ਕੈ ਸੰਗ।
ਇਹ ਨਾਮ ਕਿੱਥੋਂ ਮਿਲਦਾ? ਮਹਾਰਾਜ ਜੀ ਕਹਿੰਦੇ ਸਾਧ ਕੈ ਸੰਗ, ਸਾਧੂਆਂ ਦੀ ਸੰਗਤ ਕਰੀਏ, ਰੱਬ ਦੇ ਪਿਆਰਿਆਂ ਦੀ, ਉਥੋਂ ਭਾਈ ਇਹ ਨਾਮ ਦੀ ਜਿਹੜੀ ਚਿਣਗ ਹੈ ਨਾ ਅੰਦਰ ਚੱਲ ਪੈਂਦੀ ਹੈ। ਇਸੇ ਕਰਕੇ ਅਰਦਾਸ ਵਿੱਚ ਇਹ ਸ਼ਬਦ ਸ਼ਾਮਲ ਕੀਤੇ ਆ ਸਾਡੇ ਵਡੇਰਿਆਂ ਨੇ, ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆਂ ਤੇਰਾ ਨਾਮ ਚਿੱਤ ਆਵੇ। ਕਿ ਪਰਮੇਸ਼ਰ ਸਾਨੂੰ ਉਹਨਾਂ ਦੀ ਸੰਗਤ ਨਾਲ ਮਿਲਾਵੀਂ ਜਿਨ੍ਹਾਂ ਦੇ ਨਾਲ ਮਿਲ ਕੇ ਤੇਰਾ ਨਾਮ ਚੇਤੇ ਆਵੇ। ਕਿਉਂਕਿ ਨਾਨਕ ਪਾਈਐ ਸਾਧ ਕੈ ਸੰਗ, ਇਹ ਭਾਈ ਨਾਮ ਸਾਧੂਆਂ ਦੀ ਸੰਗਤ ਵਿੱਚੋਂ, ਰੱਬ ਦੇ ਪਿਆਰਿਆਂ ਦੀ ਸੰਗਤ ਵਿੱਚੋਂ ਮਿਲਦਾ ਹੈ, ਕਿਉਂਕਿ ਵਿੱਚ ਸੰਗਤ ਹਰ ਪ੍ਰਭ ਵਸੈ ਜੀਉ, ਇਹ ਦਾਤ ਉਹਨਾਂ ਨੂੰ ਪ੍ਰਾਪਤ ਹੁੰਦੀ ਹੈ। ਤਿੰਨ ਪੌੜੀਆਂ ਇੱਥੋਂ ਤੱਕ ਸੰਪੂਰਨ ਹੋਈਆਂ ਹਨ ਜੀ। ਵਿਚਾਰ ਕਰਦਿਆਂ ਬੇਅੰਤ ਭੁੱਲਾਂ ਦੀ ਖਿਮਾ ਕਰਨੀ ਜੀ। ਸਤਿਗੁਰੂ ਜੀ ਅੱਗੇ ਤੋਂ ਸੁਮੱਤ ਬਖਸ਼ਿਸ਼ ਕਰਨ। ਗੁਰੂ ਚਰਨਾਂ ਵਿੱਚ ਇਹੀ ਅਰਦਾਸ ਕਰੀਏ ਕਿ ਮਹਾਰਾਜ ਸਾਨੂੰ ਵੀ ਆਪਣੇ ਨਾਮ ਦੀ ਦਾਤ ਬਖਸ਼ੋ। ਸਾਰੀਆਂ ਸੰਗਤਾਂ ਦਾ ਧੰਨਵਾਦ। ਆਓ ਗੁਰਬਾਣੀ ਕੀਰਤਨ ਸਰਵਣ ਕਰਕੇ ਲਾਹੇ ਪ੍ਰਾਪਤ ਕਰੀਏ। ਆਖਰੀ ਦੋ ਪੰਕਤੀਆਂ ਪੜ੍ਹ ਕੇ ਸਮਾਪਤੀ ਹੈ ਜੀ।
ਐਸਾ ਨਾਮ ਜਪਹੁ ਮਨ ਰੰਗ, ਨਾਨਕ ਪਾਈਐ ਸਾਧ ਕੈ ਸੰਗ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।